ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ManRajSidhu vlog ਵਿੱਚ ਮੈਂ ਸੰਦੀਪ ਕੌਰ ਤੁਹਾਡਾ ਸਵਾਗਤ ਕਰਦੀ ਹਾਂ ਜੀ। ਲਓ ਜੀ, ਟਾਈਮ ਹੋ ਗਿਆ ਇੱਕ ਵਜੇ ਦਾ ਤੇ ਦਿਨ ਹੋ ਗਿਆ ਅੱਜ ਵੀਰਵਾਰ ਦਾ, ਤੇ ਆਪਾਂ ਤਿਆਰ ਹੋਏ ਸੀਗੇ। ਅੱਜ ਆਪਾਂ ਜਾ ਰਹੇ ਸੀਗੇ ਢਾਣੀ, ਮਿਲਣ ਜਾ ਰਹੇ ਸੀਗੇ ਜੀ ਮਾਸੀ ਜੀ ਹੁਣਾਂ ਨੂੰ। ਢਾਣੀ ਮਤਲਬ ਕਿ ਵੈਸੇ ਤਾਂ ਆਪਣੇ ਪਿੰਡ 'ਚ ਰਹਿੰਦੇ ਆ, ਤੇ ਜਿਨ੍ਹਾਂ ਨੇ ਪਿੰਡ ਤੋਂ ਬਾਹਰ ਜਾ ਕੇ ਘਰ ਬਣਾ ਲਿਆ ਆਪਣੇ ਖੇਤਾਂ ਦੇ ਵਿੱਚ, ਉਹਨਾਂ ਨੂੰ ਅਸੀਂ ਢਾਣੀ ਕਹਿ ਦਿੰਦੇ ਆ ਨਾ, ਢਾਣੀਆਂ ਦੇ ਵਿੱਚ ਬੈਠੇ ਆ। ਤੇ ਉਹ ਸਾਡੇ ਵੈਸੇ ਤਾਂ ਮੇਰੇ ਲੱਗਦੇ ਆ ਜਠਾਣੀ, ਜਾਣੀ ਕਿ ਮਾਸੀ ਜੀ ਹੁਣੀ ਆ ਮੇਰੇ ਜਿਹੜੇ ਸੱਸ ਆ ਉਹਨਾਂ ਦੇ ਪੇਕਿਆਂ ਦੇ ਹੀ ਆ ਨਾ, ਇਸ ਕਰਕੇ ਉਹਨਾਂ ਨੂੰ ਮਾਸੀ ਜੀ ਕਹਿ ਦਿੰਦੇ ਆ। ਵੈਸੇ ਭਾਜੀ ਤੇ ਦੀਦੀ ਲੱਗਦੇ ਆ, ਉਹਨਾਂ ਨੂੰ ਮਿਲਣ ਜਾ ਰਹੇ ਸੀਗੇ। ਚਲੋ ਜੀ, ਹੁਣ ਆਪਾਂ ਚੱਲਦੇ ਆ, ਬਣੇ ਰਹਿਣਾ ਵਲੌਗ ਦੇ ਨਾਲ, ਮਿਲਾਂਗੇ ਥੋੜ੍ਹੇ ਟਾਈਮ ਬਾਅਦ।
ਮੈਂ, ਮੰਮੀ ਜੀ ਔਰ ਡੈਡੀ ਜੀ ਅਸੀਂ ਤਿੰਨੋਂ ਜਾ ਰਹੇ ਸੀਗੇ, ਤੇ ਡੈਡੀ ਜੀ ਕਹਿ ਰਹੇ ਸੀਗੇ ਵੀ ਰਸੋਈ ਦੇ ਗੇਟ ਗੂਟ ਲਾ ਜਾਓ, ਕਿਤੇ ਆਉਂਦਿਆਂ ਨੂੰ ਬਿੱਲੀ ਦੁੱਧ ਪੀ ਜਾਵੇ ਤੇ ਚਾਹ ਨੂੰ ਦੁੱਧ ਵੀ ਨਾ ਮਿਲੇ। ਤਾਂ ਕਰਕੇ ਫਿਰ ਮੈਂ ਇੱਧਰ ਲਾ ਰਹੀ ਸੀ ਰਸੋਈ ਦੇ ਗੇਟ, ਤੇ ਕਾਹਲੀ ਵੀ ਕਰ ਰਹੇ ਸੀਗੇ, ਕਹਿੰਦੇ ਫਿਰ ਦੋ ਚਾਰ ਘੰਟੇ ਬੈਠਾਂਗੇ ਤੇ ਫਿਰ ਮੁੜ ਕੇ ਵੀ ਆਉਣਾ। ਤੇ ਮੈਂ ਇੱਥੇ ਲਾ ਰਹੀ ਸੀਗੀ, ਵੱਡਾ ਗੇਟ ਬੰਦ ਕਰ ਰਹੀ ਸੀਗੀ, ਕਿਉਂਕਿ ਫਿਰ ਧਿਆਨ ਵੀ ਰੱਖਣਾ ਪੈਂਦਾ, ਅਵਾਰਾ ਪਸ਼ੂ ਵੀ ਆ ਜਾਂਦੇ ਆ।
ਸਾਡਾ ਸਹੁਰਾ ਸੀਗਾ।
ਹੂੰ।
ਸੱਸ ਸਹੁਰਾ ਸੀਗਾ।
ਅੱਛਾ, ਢਾਣੀ ਜੀ ਜਦੋਂ ਸੀਗੇ।
ਹਾਂ, ਤੇ ਇਹ ਮਾਸਟਰ ਵੀ ਸੀਗਾ।
ਹੂੰ।
ਇੰਨੇ ਜਾਣੇ ਇੱਥੇ ਹੁਣੇ ਇੱਥੇ ਇਕੱਲੇ ਬੈਠੇ।
ਆਈ
ਉਵੇਂ ਹਿਲ ਜਾਂਦਾ, ਨਹੀਂ ਇਹ ਪਰਵਾਹ ਕਰਦੇ। ਅਮਰ ਦਾ ਨਾਮ ਹੀ, ਕੁੜੀਆਂ ਦੋਨੇ ਬੈਠੀਆਂ ਸੀਗੀਆਂ, ਡਰਦੀਆਂ ਹੀ ਨਹੀਂ।
ਆਦਤ ਪੈ ਜਾਂਦੀ ਮੰਮੀ, ਰਿੰਪੀ ਕੇ ਰਹਿੰਦੇ ਹੀ ਆ ਹੁਣ ਢਾਣੀ 'ਚ।
ਹਾਂ, ਜਿਵੇਂ ਬੰਦਾ ਹੋਵੇ ਉਵੇਂ ਹਿਲ ਹੁਲ ਜਾਂਦਾ।
ਹੂੰ।
ਇੱਕ ਮਤਲਬ
ਜਦੋਂ ਹੁਣ ਤਾਂ ਠੀਕ ਹੈ ਨਾ, ਬਾਅਦ ਚ ਮੈਂ ਕਿਹਾ ਜਦੋਂ ਖਿੜ ਜਾਂਦੇ ਆ, ਉਦੋਂ ਮੀਂਹ ਮੂੰਹ ਪੈ ਜਾਂਦਾ, ਉਦੋਂ ਖਰਾਬ ਹੋ ਜਾਂਦੇ ਆ ਨਾ।
ਹੈਂ?
ਉਦੋਂ ਨਾ ਮੀਂਹ ਮੂੰਹ ਪਵੇ ਨਾ, ਫਿਰ ਤਾਂ ਵਧੀਆ ਰਹੂਗਾ। ਫਲ ਚੰਗਾ ਲੱਗਿਆ ਨਰਮੇ ਨੂੰ, ਫੁੱਲ ਕਿੰਨੇ ਸੋਹਣੇ ਲੱਗੀ ਜਾਂਦੇ ਆ।
ਇੱਥੇ ਮੰਮੀ ਜੀ ਦੱਸ ਰਹੇ ਸੀਗੇ ਵੀ ਇੱਥੇ ਨਾ ਨਲਕਾ ਹੁੰਦਾ ਸੀਗਾ ਲੱਗਿਆ, ਤੇ ਇੱਥੇ ਪਾਣੀ ਲੈਣ ਆਉਂਦੀਆਂ ਹੁੰਦੀਆਂ ਸੀ ਘੜਿਆਂ ਦੇ ਨਾਲ, ਹਨਾ, ਵੀ ਕਿੰਨੀ ਦੂਰ ਆਉਂਦੀਆਂ ਹੁੰਦੀਆਂ ਸੀਗੀਆਂ ਪਾਣੀ ਭਰਨ ਵਾਸਤੇ। ਤੇ ਇੱਥੇ ਆਪਾਂ ਪਹੁੰਚ ਗਏ ਸੀਗੇ ਘਰੇ ਮਾਸੀ ਜੀ ਕੇ, ਤੇ ਸਾਰੇ ਉਡੀਕ ਰਹੇ ਸੀ। ਮੈਂ ਕਿਹਾ ਤੁਹਾਡੀ ਨੀਂਦ ਖਰਾਬ ਕਰਤੀ। ਤੇ ਚਲੋ ਜੀ, ਉਸ ਤੋਂ ਬਾਅਦ ਆਪਾਂ ਚਾਹ ਪਾਣੀ ਪੀਤਾ, ਮੰਮੀ ਹੁਣੀ ਗੱਲਾਂ ਬਾਤਾਂ ਕਰ ਰਹੇ ਸੀਗੇ।
ਜਾਮਣਾ ਕਿੱਧਰ ਲੱਗੀ ਆ? ਉਹ ਉਧਰਲੀ ਸਾਈਡ ਹੈ ਨਾ। ਨਿੰਬੂ ਵੀ ਲੱਗੇ ਹੋਏ ਆ। ਨਿੰਬੂ ਵਾਹਵਾ ਲੱਗੇ ਆ।
ਨਿੰਬੂ ਬਹੁਤ ਲੱਗਦੇ ਆ, ਐਤਕੀ ਸਾਲ ਜ਼ਿਆਦਾ ਲੱਗੇ ਆ।
ਉਹ ਵਿੱਚ ਵੜ ਕੇ ਤੋੜਨ ਵਾਲੇ ਆ ਨਾ।
ਤੋੜਨ ਜਾਂਦੇ ਆ, ਕੰਡੇ ਵਾਲੇ ਵਾਈ।
ਸਹੀ ਗੱਲ ਹੈ, ਕੰਡੇ ਵਾਲੇ ਆ ਨਾ। ਹੂੰ।
ਲਓ ਜੀ, ਇੱਧਰ ਖੇਤਾਂ ਦਾ ਵਿਊ ਦਿਖਾਉਣੇ ਤੁਹਾਨੂੰ ਦੂਰ ਤੱਕ। ਉਹ ਰਹਿ ਗਿਆ ਪਿੰਡ, ਐ ਲੱਗਦਾ ਵੀ ਢਾਣੀ ਬਹੁਤ ਦੂਰ ਆ ਹਨਾ। ਹੁਣ ਇੱਥੇ ਲੱਗਦਾ ਵੀ ਪਿੰਡ ਉਹ ਖੜਾ। ਸਾਰੇ ਆ ਗਏ, ਇੱਥੇ ਰਹਿੰਦੇ ਆ। ਹਾਏ, ਖਾਂਦਾ ਤੈਨੂੰ ਮੈਨੂੰ ਡਰ ਲੱਗਦਾ।
ਨਹੀਂ, ਕੋਈ ਨਹੀਂ ਖਾਂਦਾ, ਨਹੀਂ ਕੋਈ ਨਹੀਂ ਖਾਂਦਾ, ਇਹ ਰੋਲ ਹੈ।
ਹੂੰ, ਬਸ ਅੱਧੇ ਹੀ ਚਲੇ ਆ ਜਾਂਦੇ ਇੱਥੇ ਹਨਾ। ਕਿਵੇਂ ਸੀ ਮਿਲਣਾ ਆ? ਜਾਓ ਆਪਦੀਆਂ ਸੀਟਾਂ ਤੇ, ਸਾਨੂੰ ਡਰ ਲੱਗਦਾ ਹੁੰਦਾ। ਕਾਗਜ਼ੀ ਹੂੰ ਬਹੁਤ ਲੱਗੇ ਪਏ, ਭਰਿਆ ਪਿਆ।
ਕਾਗਜ਼ੀ ਇੱਕ ਜਿਹੜਾ ਖੁਸ਼ਬੂ ਹੈ, ਠੀਕ ਹੈ। ਇਹਦੇ ਇੱਕ ਪਾਸੇ ਹੀ ਹੈ, ਇੱਧਰ ਘੱਟ ਹੈ।
ਨਹੀਂ, ਉਹ ਵਿਚਾਲੇ ਜੇ ਵਾਹਵਾ ਲੱਗੇ ਆ। ਲਓ ਜੀ, ਇੱਧਰ ਮੂੰਗੀ ਬੀਜੀ ਹੋਈ ਆ, ਮੂੰਗੀ ਦੀਆਂ ਫਲੀਆਂ ਬਣ ਰਹੀਆਂ ਹੁਣ। ਦੂਰ ਦੂਰ ਤੱਕ ਖੇਤਾਂ ਦਾ ਵਿਊ ਬਹੁਤ ਵਧੀਆ ਲੱਗ ਰਿਹਾ। ਲਓ ਜੀ, ਛੇ ਵਜਣ ਵਾਲੇ ਹੋ ਗਏ ਤੇ ਬੱਚੇ ਟਿਊਸ਼ਨ ਪੜ੍ਹ ਚੁੱਕੇ ਆ ਤੇ ਇਹ ਹੁਣ ਤੁਹਾਨੂੰ ਹੈਲੋ ਕਰ ਰਹੇ ਆ।
ਹੁਣ ਅਸੀਂ ਜਾਂਦੇ ਘਰੇ ਨੂੰ।
ਹਾਂਜੀ, ਘਰੇ ਨੂੰ। ਇਹ ਹੁਣ ਤੁਹਾਨੂੰ ਤੋਤਲਾ ਗੱਲਾਂ ਸੁਣਾਊਗਾ। ਸੁਣਾ, ਕੀ ਕਹਿੰਦਾ ਸੀ ਹੁਣ ਸੁਣਾ।
ਬਾਅਦ ਚੋਂ ਪਾਪਾ ਇਹ ਇਹਨੂੰ ਵੀ ਇਹ ਫਤਾ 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 ਦੂਗਾ।
ਇਹ ਫਤਿਹ ਆ, ਉਹ ਕੌਣ ਆ? ਸੁਣਾ,
ਇਹ ਹੈ
ਕੀ ਕਹਿ ਰਹੇ ਸੀ ਇਹਨੂੰ? ਇਹ ਧੁੱਪ 'ਚ ਫਿਰਦਾ ਰਹਿੰਦਾ, ਇਹਦਾ ਰੰਗ ਕਾਲਾ ਹੋ ਜਾਊਗਾ।
ਆ ਕੁੱਤੀ ਆ ਧੁੱਪ ਦੇ ਪੈਂਦੇ ਤੇ ਨਾਮ ਦੀ ਰਾਣੀ। ਹਾਏ ਹਾਏ, ਇੰਨਾ ਤਾਲਾ ਹੈ, ਇਹ ਇੰਨਾ ਤਾਲਾ ਹੈ।
ਅੱਛਾ, ਨਾਮ ਇੰਨਾ ਕਾਲਾ ਕਹਿੰਦੇ।
ਹਾਂ, ਇਹ ਦੋਨੇ ਤੋਰੀਆਂ।
ਫੇਰ fair and lovely, fair and lovely ਲਾ ਦਾਂਗੇ ਕਰੀਮ ਇਹਨੂੰ,
ਇਹਦੇ ਮੂੰਹ ਤੇ ਮੇਰੇ ਇਹਦੇ ਮੂੰਹ ਤੇ ਲਿਪਸਟਿਕ ਲਾ ਦਾਂਗੇ ਤੇ ਪਾਲੇ।
ਲਿਪਸਟਿਕ ਲਾ ਦਾਂਗੇ।
ਆ ਇੱਥੇ ਤੇਰੀ ਲਿਪਸਟਿਕ ਲੱਗੀ ਹੈ।
ਹੂੰ,
ਇਹਦੇ ਪਾਲੇ ਤਾਦਾ ਇਹਨੂੰ ਚੀੜੀ ਲਾ ਦਾਂਗੇ।
ਅੱਛਾ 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 ਅੱਛਾ, ਦਾਦੂ ਜ਼ਿਆਦਾ ਬੋਲਦਾ ਹੈ, ਜ਼ਿਆਦਾ ਬੋਲਦਾ ਹੈ, ਜ਼ਿਆਦਾ ਬੋਲਦਾ ਹੈ।
ਇਹਨੂੰ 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 ਜੂੜੀ ਲਾ ਦਾਂਗੇ, ਇਹਦੇ ਦੁੱਧ ਵਾ ਦਾਂਗੇ, ਇਹਦੇ ਇਹਨੂੰ ਐਂ ਕਰ ਦਾਂਗੇ ਬਾਅਦ ਚ।
ਅੱਛਾ, ਤੇ ਤਿਆਰ ਹੋ ਜਾਣਗੇ।
ਇਹ ਤੇ ਐਵੇਂ ਐਵੇਂ ਖਿੱਚ ਖਿੱਚ ਕੇ ਮੈਂ ਤੇ ਆ ਜਾਣਗੇ।
ਲੈ ਕਿਵੇਂ ਪੁੱਤਲੇ।
ਇਹਦਾ ਕੀ ਕਰਨਾ ਦੱਸ ਪਹਿਲਾਂ, ਇਹਦਾ ਕੀ ਕਰਨਾ ਹੈ? ਇਹਨੂੰ ਕਿੱਦਾਂ ਗੋਰਾ ਕਰੀਏ?
ਇਹਨੂੰ ਇਹਨੂੰ ਤਾਲਾ ਹੀ ਲੱਥੋ ਇਹਦੇ, ਇਹਨੂੰ ਤਾਲਾ ਲੱਥੋ ਇਹਦੇ ਨਾਲ ਤੇ ਰਹਿੰਦੇ। ਹਾਏ ਹਾਏ, ਇੰਨਾ ਤਾਲਾ, ਇਹਨੂੰ ਮੋਸਾ ਦੋ, ਇਹਨੂੰ ਮੋਸਾ।
ਕੀ ਮੁਸਕ ਐ ਐ ਨਹੀਂ ਕਹੀਦਾ ਹੁੰਦਾ ਹਨਾ, ਕਿਸੇ ਨੂੰ ਕਾਲਾ ਨਹੀਂ ਕਹੀਦਾ ਹੁੰਦਾ ਹਨਾ। ਅੱਛਾ ਬੱਚਾ ਹੈ ਨਾ, ਇਹ ਧੁੱਪ 'ਚ ਫਿਰਦਾ, ਕੰਮ ਕਰਦਾ ਆ, ਵਧੀਆ ਕਮਾ
ਕੰਮ ਤੇ ਦਾਦਾ ਇੰਨਾ ਤਾਲਾ ਹੋਇਆ ਪਿਆ।
ਕਮਾਈ ਕਰਦਾ ਇਹ। ਆਹ ਦੇਖੋ ਜੀ, ਗਮਲੇ ਦੇ ਵਿੱਚ ਉੱਗ ਗਿਆ ਝਿੰਜਣ। ਸਾਡੇ ਤਾਂ ਇੱਥੇ ਝਿੰਜਣ ਕਹਿ ਦਿੰਦੇ, ਤੁਹਾਡੇ ਕੀ ਕਹਿੰਦੇ ਜ਼ਰੂਰ ਦੱਸਿਓ। ਇੱਕ ਦਿਨ ਨਾ ਅਸੀਂ ਜਾ ਰਹੇ ਸੀ ਮੰਡੀ ਤੇ ਰਸਤੇ ਦੇ ਵਿੱਚ ਇੱਕ ਖੇਤ 'ਚ ਬੀਜੇ ਹੋਏ। ਮੈਂ ਕਿਹਾ ਇਹ ਇੰਨੇ ਕਿਉਂ ਬੀਜੇ ਹੋਏ, ਮੈਂ ਰਾਜਿੰਦਰ ਨੂੰ ਪੁੱਛਿਆ ਤੇ ਕਹਿੰਦੇ ਇਹਨਾਂ ਨੇ ਛਿੱਟਾ ਦਿੱਤਾ ਬੀਜ ਤੇ ਮੁੜ ਕੇ ਜਦੋਂ ਇਹਨੂੰ ਵਾਹ ਦੇਣਗੇ ਵਿੱਚ ਤੇ ਫਿਰ ਇਹ ਰੇਹ ਬਣ ਜਾਂਦੀ ਆ, ਵੀ ਥੋੜ੍ਹੀ ਜਿਹੀ ਜ਼ਮੀਨ ਜਿਹੜੀ ਉਪਜਾਊ ਹੋ ਜਾਂਦੀ ਹੈ ਨਾ।
ਤੇ ਮੈਨੂੰ ਨਹੀਂ ਪਤਾ ਸੀਗਾ। ਤੇ ਇਹ ਜੀ ਅੰਬ ਦੀ ਗਿਟਕ ਦੱਬੀ ਸੀਗੀ ਤੇ ਅੰਬ ਦਾ ਬੂਟਾ ਤਿਆਰ ਹੋ ਗਿਆ। ਪਰ ਇੰਨਾ ਵੀ ਜਿਹੜਾ ਆਪਾਂ ਲਾਉਂਦੇ ਆ ਦੂਸਰਾ ਹਾਈਬ੍ਰਿਡ ਲਾਉਂਦੇ ਆ, ਉਹਨੂੰ ਤਾਂ ਛੇਤੀ ਫਲ ਲੱਗ ਜਾਂਦਾ, ਇਹਨੂੰ ਛੇਤੀ ਫਲ ਨਹੀਂ ਲੱਗਦਾ ਗਾ। ਤੇ ਇੱਧਰ ਦੇਖੋ ਜੀ, ਲੀਲੀ ਦੇ ਪਲਾਂਟ ਤੇ ਸੋਹਣੇ ਸੋਹਣੇ ਫੁੱਲ ਖਿੜ ਗਏ, ਕਿੰਨੇ ਪਿਆਰੇ। ਇਹ ਚਿੱਟੇ ਰੰਗ ਦੇ ਖਿੜੇ ਆ, ਹਜੇ ਜਿਹੜੇ ਗੁਲਾਬੀ ਰੰਗ ਦੇ ਹੁੰਦੇ ਆ ਉਹ ਨਹੀਂ ਖਿੜਨ ਲੱਗੇਗੇ, ਉਹ ਵੀ ਬਹੁਤ ਸੋਹਣੇ ਲੱਗਦੇ ਆ ਤੇ ਬੜੇ ਪਿਆਰੇ ਲੱਗਦੇ ਆ ਇਹ। ਹਾਂ, ਦੇਖੋ ਕਿੰਨੇ ਸੋਹਣੇ ਲੱਗ ਰਹੇ ਆ ਜਿੰਨੇ ਕੁ ਖਿੜੇ। ਮੈਂ ਇਹਨੂੰ ਰੋਜ਼ ਦੇਖਦੀ ਹਾਂ, ਬਹੁਤ ਸੋਹਣੇ ਲੱਗਦੇ। ਇਹਨਾਂ ਦੀ ਸ਼ੇਪ ਕਿੰਨੀ ਸੋਹਣੀ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਨਾ ਇੱਕ ਵਲੌਗ ਦੇ ਵਿੱਚ ਵੀ ਇਹਨਾਂ ਦੀ ਜਿਹੜੀਆਂ ਜੜ੍ਹਾਂ ਹੁੰਦੀਆਂ ਗੰਢਾਂ ਜਿਹੀਆਂ ਵਾਲੀਆਂ ਹੁੰਦੀਆਂ, ਗੰਢਿਆਂ ਵਰਗੀਆਂ।
ਲਓ ਜੀ, ਹੁਣ ਆਪਾਂ ਬਣਾ ਰਹੇ ਸੀ ਗੁਆਰੇ ਦੀਆਂ ਫਲੀਆਂ ਤੇ ਆਪਾਂ ਗਵਾਰੇ ਦੀਆਂ ਫਲੀਆਂ ਪਹਿਲਾਂ ਭੁੰਨ ਲੈਂਦੇ ਹੁੰਦੇ ਆ। ਤੁਸੀਂ ਕਿਵੇਂ ਬਣਾਉਂਦੇ ਆ, ਕਮੈਂਟ ਕਰਕੇ ਦੱਸਿਓ। ਤੇ ਇਹਨਾਂ ਨੂੰ ਟਾਈਮ ਬਹੁਤ ਲੱਗਦਾ ਹਨਾ। ਕਾਫੀ ਸਾਰੀਆਂ ਲਿਆਂਦੀਆਂ, ਹਜੇ ਅੱਧੀਆਂ ਹੀ ਸਹੀ ਹੋਈਆਂ, ਕਿਉਂਕਿ ਪਹਿਲਾਂ ਇਹਨਾਂ ਨੂੰ ਡੁੰਗਣਾ ਹਨਾ, ਵੀ ਜਿਵੇਂ ਕਹਿ ਦਿੰਦੇ ਡੁੰਗਣਾ ਕਹਿ ਦਿੰਦੇ ਸਾਡੇ ਇਸ ਨੂੰ, ਤੇ ਫਿਰ ਇਹਨਾਂ ਨੂੰ ਕੱਟਣਾ ਯਾਨੀ ਕਿ ਸਾਫ਼ ਕਰਨਾ ਬਹੁਤ ਟਾਈਮ ਲੱਗਦਾ। ਤੇ ਮੰਮੀ ਨੇ ਕੀਤੀਆਂ ਸਾਫ਼, ਕੱਟ ਕੇ ਦਿੱਤੀਆਂ। ਮੈਂ ਬਣਾ ਰਹੀ ਹਾਂ ਸਬਜ਼ੀ ਹੁਣ। ਸਬਜ਼ੀ ਬਹੁਤ ਸਵਾਦ ਬਣਦੀ ਆ, ਪਰ ਇਹ 'ਤੇ ਟਾਈਮ ਬਹੁਤ ਲੱਗਦਾ ਨਾ ਇਹਨੂੰ ਸਾਫ਼ ਕਰਨ 'ਤੇ। ਲਓ ਜੀ, ਹੁਣ ਹੋ ਗਿਆ ਸ਼ੁੱਕਰਵਾਰ ਦਾ ਦਿਨ ਤੇ ਦੁਪਹਿਰ ਦਾ ਟਾਈਮ ਹੋ ਗਿਆ ਤੇ ਕੱਲ੍ਹ ਆਪਣਾ ਵਲੌਗ ਐਂਡ ਕਰਨ ਦਾ ਟਾਈਮ ਨਹੀਂ ਲੱਗਿਆ, ਕਿਉਂਕਿ ਉੱਥੋਂ ਆਏ ਆਪਾਂ ਚਾਰ ਵਜੇ, ਸਾਢੇ ਚਾਰ ਬੱਚੇ ਆ ਗਏ ਟਿਊਸ਼ਨ ਵਾਲੇ। ਛੇ ਵਜੇ ਤੱਕ ਟਿਊਸ਼ਨ ਪੜ੍ਹਾਉਣ ਤੋਂ ਬਾਅਦ ਫਿਰ ਸ਼ਾਮ ਦੇ ਕੰਮਕਾਜ ਹੋ ਗਏ, ਧਾਰਾਂ ਕੱਢਣੀਆਂ, ਦੁੱਧ ਸੰਭਾਲਣਾ, ਰੋਟੀ ਟੁੱਕ ਕਰਨਾ, ਸਾਰੇ ਕੰਮਕਾਜ ਹੋ ਗਏ ਹੈ ਨਾ। ਉਸ ਤੋਂ ਬਾਅਦ ਬਸ ਥੱਕ ਗਏ, ਸੋ ਗਏ ਤੇ ਮੈਂ ਕਿਹਾ ਚਲੋ ਅੱਜ ਵਲੌਗ the and ਕਰ ਦਈਏ। ਕੱਲ੍ਹ ਗਏ ਜ਼ਰੂਰ, ਬਹੁਤ ਵਧੀਆ ਲੱਗਿਆ। ਚੌਦਾਂ ਸਾਲਾਂ ਬਾਅਦ ਮੈਂ ਉਸ ਘਰੇ ਗਈ। ਦੇਖੋ, ਪਿੰਡ 'ਚ ਰਹਿੰਦੇ ਹੋਏ ਵੀ ਕਦੇ ਹੈ ਨਾ ਇੰਨੇ ਬਿਜ਼ੀ ਹੋ ਗਏ ਆ ਵੀ ਜਾਣ ਦਾ ਟਾਈਮ ਨਹੀਂ ਲੱਗਿਆ, ਕਿਉਂਕਿ ਦੁੱਖ ਸੁੱਖ 'ਤੇ ਆਪਾਂ ਹਰੇਕ ਜਗ੍ਹਾ ਪਹੁੰਚੀਦਾ ਪਹੁੰਚੀਦਾ ਹੈ ਨਾ, ਪਰ ਉਵੇਂ ਜਾਣਾ ਹੋਵੇ ਤਾਂ ਐਂ ਹੋ ਜਾਂਦਾ ਚਲੋ ਕੱਲ੍ਹ ਜਾਵਾਂਗੇ, ਪਰਸੋਂ ਜਾਵਾਂਗੇ। ਕਈ ਦਿਨਾਂ ਦੀ ਅਸੀਂ ਸਲਾਹ ਕਰ ਰਹੇ ਸੀਗੇ, ਪਰ ਉਹੀ ਆ ਵੀ ਜਾਣ ਦਾ ਕੋਈ ਸਬੱਬ ਹੀ ਨਹੀਂ ਬਣਦਾ ਸੀਗਾ। ਅਤੇ ਕੱਲ੍ਹ ਵਧੀਆ ਅਸੀਂ ਤਿੰਨ ਚਾਰ ਘੰਟੇ ਲਾ ਕੇ ਆਏ, ਗੱਲਾਂ ਬਾਤਾਂ ਕੀਤੀਆਂ। ਮੈਂ ਜ਼ਿਆਦਾ ਵਲੋਗ ਨਹੀਂ ਬਣਾਇਆ ਉੱਥੇ, ਕਿਉਂਕਿ ਕਾਫੀ ਟਾਈਮ ਬਾਅਦ ਮਿਲੇ ਸੀਗੇ, ਕਿਉਂਕਿ ਜਦੋਂ ਮੇਰੀ ਨਨਾਣ ਅਨਮੈਰਿਡ ਹੁੰਦੀ ਸੀਗੀ ਨਾ, ਉਦੋਂ ਅਸੀਂ ਖੇਤ ਚੱਲ ਜਾਂਦੇ ਹੁੰਦੇ ਸੀ ਤੁਰ ਕੇ ਹੈ ਨਾ। ਢਾਣੀ ਕਾਫੀ ਦੂਰ ਪੈਂਦੀ ਹੈ ਅਤੇ ਤੁਰ ਕੇ ਜਾਣਾ, ਕਦੇ ਫਲੀਆਂ ਤੋੜਨ ਜਾਣਾ ਜਾਂ ਕੋਈ ਸਬਜ਼ੀ ਹੋਰ ਲੈਣ ਜਾਣਾ ਹੈ ਨਾ, ਤਾਂ ਉਸ ਬਹਾਨੇ ਨਾਲ ਅਸੀਂ ਉੱਧਰ ਮਾਸੀ ਜੀ ਕੇ ਵੀ ਜਾ ਆਉਂਦੇ ਹੁੰਦੇ ਸੀਗੇ। ਉਹ ਕੱਲ੍ਹ ਐਂ ਹੀ ਕਹਿ ਰਹੇ ਸੀਗੇ, ਕਹਿੰਦੇ ਤੁਸੀਂ ਤਾਂ ਬਹੁਤ ਟਾਈਮ ਬਾਅਦ ਆਏ ਆ ਹੈ ਨਾ, ਹੁਣ ਤਾਂ ਉਹਨਾਂ ਨੇ ਵੀ ਘਰ ਦਾ ਕਾਫੀ ਚੇਂਜ ਕਰ ਲਿਆ ਹੈ ਨਾ, ਬੱਚੇ ਵੀ ਵੱਡੇ ਹੋ ਗਏ। ਅਤੇ ਸਹੀ ਗੱਲ ਹੈ, ਬਹੁਤ ਟਾਈਮ ਬਾਅਦ ਬਹੁਤ ਵਧੀਆ ਲੱਗਿਆ ਜਾ ਕੇ ਹੈ ਨਾ। ਅਤੇ ਮੈਂ ਕਿਹਾ ਹੁਣ ਤਾਂ ਜਾਮਣਾਂ ਖਤਮ ਹੋ ਗਈਆਂ ਨੇ, ਤਾਂ ਅਸੀਂ ਜਾਮਣਾਂ ਵੀ ਤੋੜਨੀਆਂ ਸੀਗੀਆਂ ਨਾ, ਜਿਵੇਂ ਕਿ ਢਾਣੀ ਦੇ ਵਿੱਚ ਬੇਲ ਬੂਟੇ ਵਗੈਰਾ ਲਾ ਹੀ ਲੈਂਦੇ ਆ ਨਾ। ਪਰ ਵਧੀਆ ਲੱਗਿਆ ਇੰਨੇ ਟਾਈਮ ਬਾਅਦ ਜਾ ਕੇ। ਅਤੇ ਚਲੋ ਜੀ, ਹੁਣ ਮੈਂ ਕਰਦੀ ਹਾਂ ਕੱਪੜੇ ਪ੍ਰੈਸ ਅਤੇ ਵਲੋਗ ਦਾ ਆਪਾਂ ਕਰਦੇ ਹਾਂ ਐਂਡ। ਵਲੋਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਮੈਂਟ ਕਰਕੇ ਦੱਸਣਾ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੋਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।